ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਕੀਤਾ ਜਾ ਸਕਦਾ ਹੈ ਤੇ ਇਸ ਤੋਂ ਪਹਿਲਾਂ ਚੋਣ ਕਮਿਸ਼ਨ ਦੇ ਵੱਲੋਂ, ਸੂਬਾਈ ਚੋਣ ਕਮਿਸ਼ਨ ਦੇ ਵੱਲੋਂ ਸਰਪੰਚਾਂ ਦੇ ਲਈ ਅਤੇ ਪੰਚਾਂ ਦੇ ਲਈ ਚੋਣ ਨਿਸ਼ਾਨਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਸੋਧ ਕੀਤੀ ਗਈ ਹੈ, ਜਿਸ ਦੇ ਵਿੱਚ ਹੁਣ ਜਿਹੜੇ ਸਰਪੰਚ ਨੇ ਜਾਂ ਪੰਚ ਨੇ, ਉਹ ਪਾਰਟੀ ਦੇ ਰਾਜਸੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਣਗੇ। ਸੂਬਾਈ ਚੋਣ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਵੱਖਰੇ ਵੱਖਰੇ ਚੋਣ ਨਿਸ਼ਾਨ ਦਿੱਤੇ ਜਾਣਗੇ। ਤਾਂ ਇਸ ਦੇ ਵਿੱਚ ਹੁਣ ਸੂਬੇ ਦੇ ਚੋਣ ਕਮਿਸ਼ਨ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਵੱਖਰੋ ਵੱਖਰੇ ਕਿਹੜੇ-ਕਿਹੜੇ ਚੋਣ ਨਿਸ਼ਾਨ ਹੋਣਗੇ ਤੇ ਕਿਹੜੇ-ਕਿਹੜੇ ਸਰਪੰਚਾਂ ਦੇ ਲਈ ਚੋਣ ਨਿਸ਼ਾਨ ਹੋਣਗੇ ਅਤੇ ਕਿਹੜੇ-ਕਿਹੜੇ ਪੰਚਾਂ ਦੇ ਲਈ ਚੋਣ ਨਿਸ਼ਾਨ ਹੋਣਗੇ, ਉਸ ਦੇ ਬਾਰੇ ਉਹਨਾਂ ਦਾ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਪੰਚਾਂ ਦੇ ਚੋਣ ਨਿਸ਼ਾਨਾਂ ਦੀ। ਚੋਣ ਕਮਿਸ਼ਨ ਨੇ ਸਰਪੰਚਾਂ ਦੀ ਚੋਣ ਲਈ ਅਠੱਤੀ ਅਤੇ ਪੰਚ ਦੀ ਚੋਣ ਲਈ ਸੱਤਰ ਚੋਣ ਨਿਸ਼ਾਨ ਜਾਰੀ ਕੀਤੇ ਗਏ ਨੇ। ਸੂਬਾਈ ਚੋਣ ਕਮਿਸ਼ਨ ਦੇ ਅਨੁਸਾਰ ਸਰਪੰਚ ਦੀ ਚੋਣ ਲੜਨ ਵਾਲੇ ਉਮੀਦਵਾਰ ਚੋਣ ਨਿਸ਼ਾਨ, ਜਿਸ ਦੇ ਵਿੱਚ ਬਾਲਟੀ, ਚੂੜੀਆਂ, ਚਿੜੀ ਬੱਲਾ, ਸੀਸੀਟੀਵੀ ਕੈਮਰਾ, ਚੱਕੀ, ਕੰਘਾ, ਕੈਮਰਾ, ਵੇਲਣਾ, ਫੁਹਾਰਾ, ਤੋਹਫਾ, ਅੰਗੂਰ, ਹੈਂਡਫੋਨ, ਖੁਰਪਾ, laptop, letter box, lighter, lunch box, mic, mixie, ਨਹੁੰ ਕਟਰ, ਹਾਰ, ਗਲੇ ਦੀ ਟਾਈ, ਪੈਨ ਡਰਾਈਵ, ਕੜਾ, ਪੈਨ ਸਟੈਂਡ, ਪੰਜਾਬੀ ਜੁੱਤੀ, petrol pump, fridge, road roller, ਕਹੀ, shutter, tractor, trophy, telephone, television, table fan, ਰੁੱਖ ਅਤੇ ਤਾਕੀ ਦੀ ਵਰਤੋਂ ਕਰ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਪੰਚਾਂ ਦੀ, ਤਾਂ ਪੰਚਾਂ ਦੇ ਚੋਣ ਨਿਸ਼ਾਨ ਜਿਹੜੇ ਐਲਾਨ ਕੀਤੇ ਗਏ ਨੇ, ਉਸ ਦੇ ਵਿੱਚ ਸੇਬ, ਬੱਲੇਬਾਜ਼, ਬੈਲਟ, ਕਿਸ਼ਤੀ, ਚਟਾਈ, carrom board, computer mouse, car, cake, diesel pump, dumbbells, drill machine, ਮਿੱਟੀ ਦਾ ਦੀਵਾ, ਬਿਜਲੀ ਦਾ ਖੰਭਾ, ਕੰਨਾਂ ਦੀਆਂ ਵਾਲੀਆਂ, ਬੰਸਰੀ, ਫੁੱਟਬਾਲ, ਕੀਪ, ਹਰੀ ਮਿਰਚ, ਗੈਸ ਸਿਲੰਡਰ, ਗੈਸ ਚੁੱਲ੍ਹਾ, ਗਲਾਸ, ਹੈਲਮਟ, ਹੈਂਡਕਾਰਟ, ਹਾਰਮੋਨੀਅਮ ਅਤੇ ਹਾਕੀ ਦੇ ਬਾਲ ਸਣੇ ਸੱਤਰ ਚੋਣ ਨਿਸ਼ਾਨ ਜਾਰੀ ਕੀਤੇ ਗਏ ਨੇ। ਪੰਜਾਬ ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਆਖਿਆ ਹੈ ਕਿ ਇਹਨਾਂ ਚੋਣ ਨਿਸ਼ਾਨਾਂ ਸੰਬੰਧੀ ਪੰਜਾਬ ਦੇ ਸਮੂਹ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਸੂਬਾ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਹੈ, ਉਸ ਦੇ ਅਨੁਸਾਰ ਕੋਈ ਵੀ ਸਰਪੰਚ ਜਾਂ ਪੰਚ ਰਾਜਸੀ ਪਾਰਟੀ ਦੇ ਚੋਣ ਨਿਸ਼ਾਨਾਂ ਤੇ ਚੋਣ ਨਹੀਂ ਲੜ ਸਕਦਾ। ਇਸ ਕਰਕੇ ਸਰਪੰਚਾਂ ਲਈ ਅਤੇ ਪੰਚਾਂ ਲਈ ਇਹਨਾਂ ਨਾਵਾਂ ਦੇ ਵਿੱਚੋਂ ਹੀ, ਇਹਨਾਂ ਚੋਣ ਨਿਸ਼ਾਨਾਂ ਦੇ ਵਿੱਚੋਂ ਹੀ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਇਸ ਪ੍ਰਕਾਰ ਹੁਣ ਮਾਨ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ।